ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਜਾਣੀ ਜੁਗਤੀ ਆ ਜਾਏ ਜੀਵਨ ਜਿਉਣ ਦੀ। ਸੋ ਆਓ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਪੰਜ ਸੌ ਛੱਤੀ ਤੇ ਸੁਭਾਈਮਾਨ ਨੌਵੇਂ ਪਾਤਸ਼ਾਹ ਜੀ ਦਾ ਇੱਕ ਸ਼ਬਦ ਵਿਚਾਰਦੇ ਹਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਵਾਹਿਦ ਇੱਕ ਹੈ। ਇੱਥੇ ਇੱਕ ਮਤਲਬ ਕਹਿਣ ਦਾ ਵੀ ਇੱਕ ਇਕਾਈ ਨਹੀਂ ਹੈ ਉਹ। ਇੱਕ ਦਾ ਮਤਲਬ ਹੈ ਇੱਕ ਆਪ ਹੀ ਹੈ, ਸਾਰੇ ਕਿਤੇ ਪਸਰਿਆ ਹੋਇਆ। ਪਸਾਰਾ ਵੀ ਉਸੇ ਦਾ ਹੈ, ਇਹ ਪਸਾਰੇ ਵਿੱਚ ਸ਼ਕਤੀ ਵੀ ਉਸੇ ਦੀ ਹੈ ਤੇ ਉਹ ਆਪ ਸ਼ਕਤੀ ਦੇ ਰੂਪ ਵਿੱਚ ਅਲੇਪ ਵੀ ਹੈ, ਨਿਰਲੇਪ ਵੀ ਹੈ। ਕਹਿਣ ਦਾ ਭਾਵ ਐਨਰਜੀ ਤੋਂ ਸਭ ਕੁਝ ਬਣਿਆ ਹੋਇਆ ਹੈ ਤੇ ਇਹ ਲਗਾਤਾਰ ਬਣ ਰਿਹਾ ਹੈ, ਉਹਦੇ ਵਿੱਚ ਮਿਟ ਰਿਹਾ ਹੈ ਤੇ ਚੱਲ ਵੀ ਉਹਦੇ ਵਿੱਚ ਹੀ ਰਿਹਾ। ਇਹ ਗੱਲ ਸਾਨੂੰ ਗੁਰੂ ਜੀ ਸਮਝਾਉਂਦੇ ਆ ਤੇ ਸਮਝ ਕਿੱਥੋਂ ਪਏਗੀ? ਸਤਿਗੁਰ ਪ੍ਰਸਾਦ। ਸਤ ਹਮੇਸ਼ਾ ਰਹਿਣ ਵਾਲਾ ਗੁਰੂ, ਉਹਦੀ ਕਿਰਪਾ। ਹਮੇਸ਼ਾ ਰਹਿਣ ਵਾਲਾ ਗੁਰੂ ਕੌਣ? ਗਿਆਨ ਗੁਰੂ, ਸ਼ਬਦ ਗੁਰੂ। ਜਦੋਂ ਅਸੀਂ ਬਾਣੀ ਪੜ੍ਹ ਕੇ ਗਿਆਨ ਲੈ ਲਵਾਂਗੇ, ਉਹ ਗਿਆਨ ਹਮੇਸ਼ਾ ਸਾਡੇ ਨਾਲ ਰਹੂਗਾ ਤੇ ਅਸੀਂ ਭਾਵੇਂ ਚਲੇ ਜਾਵਾਂਗੇ ਪਰ ਗਿਆਨ ਨੇ ਵਜੂਦ ਵਿੱਚ ਰਹਿਣਾ। ਸੋ ਸ਼ਬਦ ਗੁਰੂ ਸੂਖਮ ਹੈ, ਸੂਖਮ ਦੇ ਲੜ ਲੱਗਾਂਗੇ, ਸੂਖਮ ਪਰਮਾਤਮਾ ਉਹਦੇ ਵੱਲ ਤੁਰੇ ਜਾਵਾਂਗੇ। ਜਿਉਂ-ਜਿਉਂ ਸ਼ਬਦ ਪੜ੍ਹਦੇ ਜਾਵਾਂਗੇ, ਜਿਉਂ-ਜਿਉਂ ਪਰਮਾਤਮਾ ਦੇ ਨੇੜੇ ਹੁੰਦੇ ਜਾਵਾਂਗੇ। ਰਾਗ ਦੇਵ ਗੰਧਾਰੀ ਮਹਲਾ ਨੌਵਾਂ। ਦੇਵ ਗੰਧਾਰੀ ਰਾਗ ਵਿੱਚ ਨੌਵੇਂ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ, ਆਪਾਂ ਇਸ ਨੂੰ ਵਿਚਾਰਦੇ ਹਾਂ। ਯਹ ਮਨ ਨੇਕ ਨਾ ਕਹਿਓ ਕਰੈ। ਇਹ ਮਨ ਹੈ ਨਾ ਜਿਹੜਾ, ਰੱਤਾ ਭਰ ਵੀ ਬੰਦੇ ਦੇ ਆਖੇ ਨਹੀਂ ਲੱਗਦਾ। ਹੁਣ ਦੇਖੋ ਨਾ, ਮਨ ਮਨ ਉਲਟੇ ਪਾਸੇ ਲੱਗਿਆ ਹੋਇਆ, ਹਰ ਟਾਈਮ ਗਲਤੀ ਸੋਚ, ਹਰ ਟਾਈਮ ਇਹ ਇਹ ਇਹਦੇ ਮਨ ਦੇ ਨਾਲ ਲੱਗੇ ਹੋਏ ਨੇ ਪੰਜ ਗਿਆਨ ਇੰਦਰੇ। ਫਿਰ ਇਹ ਪਿਆ ਪੰਜੇ ਗਿਆਨ ਇੰਦਰੇ ਵੀ ਬਾਹਰ ਨੂੰ ਭੱਜਦੇ ਐ, ਬਾਹਰੋਂ ਹਰ ਇੱਕ ਚੀਜ਼ ਨੂੰ ਬੁਰਾਈ ਨਾਲ ਦੇਖਦੇ ਆ ਇਹ ਤੇ ਬੁਰਾਈ ਹੀ ਫੀਡ ਕਰਦੇ ਐ। ਜਦੋਂ ਬੁਰਾਈ ਹੀ ਫੀਡ ਕਰਦੀ ਹੈ, ਮਨ ਉਹਨੂੰ ਦੁਬਾਰੇ ਜਿਹੜਾ ਪ੍ਰੋਸੈਸ ਕਰਦਾ ਉਹ ਵੀ ਮਾੜਾ। ਫਿਰ ਇਸ ਤਰ੍ਹਾਂ ਬੰਦੇ ਦਾ ਸੁਭਾਅ ਹੈ ਜਿਹੜਾ ਉਹ ਮਾੜਾ ਹੀ ਹੋ ਜਾਂਦਾ ਹੈ। ਹਰ ਟਾਈਮ ਬਗਾਨਾ ਧਨ, ਬਗਾਨਾ ਰੂਪ, ਬਗਾਨੀਆਂ ਚੀਜ਼ਾਂ ਤੇ ਉਹਦੀ ਮੈਲੀ ਅੱਖ ਰਹਿੰਦੀ ਹੈ ਹਮੇਸ਼ਾ, ਤੇ ਕੰਨ ਉਹਦੇ ਹਮੇਸ਼ਾ ਚੁਗਲੀਆਂ ਸੁਣਨ ਜਾਂਦੇ ਹੈ, ਪੈਰ ਉਹਦੇ ਰੋਜ਼ ਗਲਤ ਪਾਸੇ ਨੂੰ ਤੁਰਦੇ ਹੈ। ਹਰ ਇੱਕ ਅੰਗ ਉਹਦੇ ਦਸੇ ਦੇ ਦਸੇ ਅੰਗ, ਪੰਜ ਗਿਆਨ ਇੰਦਰੇ ਤੇ ਪੰਜ ਕਰਮ ਇੰਦਰੇ, ਇਹ ਸਾਰੇ ਦੇ ਸਾਰੇ ਉਲਟ ਪਾਸੇ ਲੱਗ ਲੱਗ ਜਾਂਦੇ ਆ ਜਦੋਂ ਇਹ ਮਨ ਨਹੀਂ ਕਿਹਾ ਮੰਨਦਾ। ਸੀਖ ਸਿਖਾਇਓ ਰਹਿਓ ਆਪਣੀ ਸੀ, ਦੁਰਮਤ ਤੇ ਨ ਟਰੈ ਰਹਾਉ। ਮੈਂ ਇਹਨੂੰ ਬਹੁਤ ਸਿੱਖਿਆ ਦੇ ਦੇ ਕੇ ਦੇਖ ਲਿਆ, ਪਰ ਇਹ ਆਪਣੀ ਇਸ ਮਾੜੀ ਮੱਤ ਨੂੰ ਛੁੱਡ ਛੱਡਦਾ ਨਹੀਂ ਹੈਗਾ। ਰਹਾਉ। ਸੋ ਇਸ ਸ਼ਬਦ ਵਿੱਚ ਗੁਰੂ ਜੀ ਸਮਝਾਉਣਾ ਕੀ ਚਾਹੁੰਦੇ ਆ? ਸ਼ਬਦ ਦਾ ਮੇਨ ਥੀਮ ਕੀ ਹੈ? ਕਿ ਸਾਡਾ ਮਨ ਹੈ ਜਿਹੜਾ, ਉਹ ਸਾਡੇ ਆਖੇ ਨਹੀਂ ਲੱਗ ਰਿਹਾ, ਜਾਣੀ ਕਾਬੂ ਵਿੱਚ ਨਹੀਂ ਆ ਰਿਹਾ। ਇਹਦੀ ਵਜ੍ਹਾ ਨਾਲ ਸਾਡੇ ਜਿਹੜਾ ਮਨ ਮਨ ਦਾ ਪਰਿਵਾਰ ਹੈ, ਸਾਰਾ ਵਿਗੜਿਆ ਹੋਇਆ। ਇਹਨੂੰ ਬਹੁਤ ਸਿੱਖਿਆ ਦੇ ਲਈ, ਪਰ ਇਹ ਆਪਣੀ ਮਾੜੀ ਮੱਤ ਹੈ ਜਿਹੜੀ ਛੱਡਦਾ ਨਹੀਂ। ਇਹ ਹੁਣ ਗੁਰੂ ਜੀ ਨੇ ਸਾਨੂੰ ਬਿਮਾਰੀ ਵੀ ਦੱਸਤੀ ਜਿਹੜੀ ਸਾਡੇ ਅੰਦਰ ਹੈ, ਤੇ ਨਾਲੇ ਸਾਨੂੰ ਸਮਝਾ ਦਿੱਤਾ ਵੀ ਇਹ ਖੋਟ ਤੇਰੇ ਅੰਦਰ ਪੈ ਰਿਹਾ। ਹੁਣ ਪਿਆ ਕਿਉਂ ਹੈ? ਹਰ ਇੱਕ ਰੋਗ ਦੇ ਲੱਛਣ ਹੁੰਦੇ ਆ ਨਾ। ਹੁਣ ਇਹ ਆਇਆ ਕਿਉਂ ਹੈ, ਪਹਿਲਾਂ ਇਹ ਦੱਸਣਗੇ ਤੇ ਫਿਰ ਇਲਾਜ ਦੱਸਣਗੇ। ਮਦ ਮਾਇਆ ਕੇ ਭਇਓ ਬਾਵਰੋ, ਹਰ ਜਸ ਨਾਹੀ ਉਚਰੈ। ਇਹ ਮਾਇਆ ਦੇ ਵਿੱਚ ਮਸਤ ਹੈ। ਹੁਣ ਮਾਇਆ ਇਹ ਨਹੀਂ ਵੀ ਪੈਸੇ ਧੇਲੇ ਨੂੰ ਮਾਇਆ ਸਮਝਣਾ। ਮਾਇਆ ਹਰ ਇੱਕ ਉਹ ਚੀਜ਼ ਜਿਹੜੀ ਸਾਨੂੰ ਪਰਮਾਤਮਾ ਭੁਲਾਉਂਦੀ ਹੈ। ਉਹਦੇ ਵਿੱਚ ਵਡਿਆਈ, ਉਹਦੇ ਵਿੱਚ ਮਾੜੇ ਵਿਚਾਰ, ਉਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਉਹਦੇ ਵਿੱਚ ਸੰਸਾਰਕ ਜੰਜਾਲ, ਸਾਰਾ ਕੁਝ ਆ ਜਾਂਦਾ। ਮਾਇਆ ਦੇ ਅਨੇਕਾਂ ਰੂਪ ਨੇ। ਗੁਰੂ ਜੀ ਕਹਿੰਦੇ ਇਹਦੇ ਵਿੱਚ ਮਸਤ ਹੋਇਆ ਭਇਓ ਬਾਵਰੋ, ਇਹ ਬੌਲਾ ਹੋਇਆ ਰਹਿੰਦਾ ਮਨ, ਹਰ ਜਸ ਨਾਹੀ ਉਚਰੇ, ਪਰਮਾਤਮਾ ਨਾਲ ਨਹੀਂ ਜੁੜਦਾ, ਉਹਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਨਹੀਂ ਰੱਖਦਾ, ਐਸ ਕਰਕੇ ਇਹਨੂੰ ਇਹ ਰੋਗ ਲੱਗਿਆ ਹੋਇਆ ਹੈ। ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਪਰੈ। ਫਿਰ ਕੀ ਕਰਦਾ ਇਹ? ਪਖੰਡ ਕਰਕੇ ਦੂਜਿਆਂ ਦੀ ਮਾਇਆ ਲੁੱਟਣ ਵਾਸਤੇ ਢੰਗ ਵੰਗ ਕਰਦਾ ਹੈ, ਭੇਖ ਧਾਰਦਾ, ਪਖੰਡ ਕਰਦਾ, ਕੋਈ ਨਾ ਕੋਈ ਠੱਗੀ ਠੋਰੀ ਕਰਦਾ, ਦੂਜਿਆਂ ਦੀ ਮਾਇਆ ਨੂੰ ਆਪਣੇ ਅੰਦਰ ਆਪਣੇ ਆਪਣੇ ਵਾਸਤੇ ਵਰਤਣ ਵਾਸਤੇ, ਤੇ ਇਸ ਤਰ੍ਹਾਂ ਫਿਰ ਆਪਣੀ ਰੋਟੀ ਰੋਜੀ ਚਲਾਉਂਦਾ। ਉਦਰ ਭਰੈ, ਉਦਰ ਭਰੇ ਦਾ ਮਤਲਬ ਪੇਟ ਭਰਦਾ, ਯਾਨੀ ਆਪਣਾ ਰੁਜ਼ਗਾਰ ਚਲਾਉਂਦਾ ਇਸ ਗੱਲ ਤੋਂ। ਦੇਖੋ ਕਿਸ ਤਰ੍ਹਾਂ ਦੀਆਂ ਗੱਲਾਂ ਗੁਰੂ ਜੀ ਸਾਨੂੰ ਸਮਝਾਉਂਦੇ ਐ, ਪਰ ਸਾਡੇ ਬਾਣੀ ਨਾ ਪੜ੍ਹਨ ਕਰਕੇ ਅਸੀਂ ਕਿਵੇਂ ਸੱਖਣੇ ਰਹਿ ਗਏ। ਸਵਾਨ ਪੂਛ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਕਹਿੰਦੇ ਕੁੱਤੇ ਦੀ ਪੂਛ ਬਾਰੇ ਕਿਹਾ ਜਾਂਦਾ ਕਿ ਉਹ ਸਿੱਧੀ ਨਹੀਂ ਹੁੰਦੀ, ਕੁੰਡੀ ਰਹਿੰਦੀ ਹੈ ਹਮੇਸ਼ਾ। ਕਹਿੰਦੇ ਵੀ ਕਿਸੇ ਨੇ ਬਾਰਾਂ ਸਾਲ ਉਹਨੂੰ ਬੰਨ੍ਹ ਕੇ ਰੱਖਿਆ ਡੰਡੇ ਨਾਲ ਵੀ ਸਿੱਧੀ ਹੋ ਜੂਗੀ, ਛੱਡਿਆ ਜਦੋਂ ਉਹ ਫੇਰ ਦੁਬਾਰੇ ਉੱਥੇ ਵਿੰਗੀ ਹੋ ਗਈ, ਯਾਨੀ ਉਹ ਕਦੇ ਸਿੱਧੀ ਨਹੀਂ ਹੁੰਦੀ, ਇਹ ਮੰਨਿਆ ਜਾਂਦਾ ਹੈ। ਪਰ ਗੁਰੂ ਜੀ ਕੀ ਕਹਿ ਰਹੇ ਆ? ਵਿਗੜਿਆ ਹੋਇਆ ਮਨ, ਕੁੱਤੇ ਦੀ ਪੂਛ ਦਾ ਮਤਲਬ ਵਿਗੜਿਆ ਹੋਇਆ ਮਨ, ਇਹ ਕਦੇ ਵੀ ਸੁਧਰਦਾ ਨਹੀਂ, ਕਿਉਂਕਿ ਇਹ ਸਿੱਖਿਆ ਲੈਂਦੇ ਨਹੀਂ। ਕਹਿਓ ਨਾ ਕਾਨ ਧਰੈ, ਕਿਉਂਕਿ ਇਹ ਸਿੱਖਿਆ ਲੈਂਦੇ ਨਹੀਂ, ਐਸ ਕਰਕੇ ਕੁੱਤੇ ਦੀ ਪੂਛ ਬਣਿਆ ਮਨ ਕਦੇ ਸੁਧਰਦਾ ਨਹੀਂ। ਹੁਣ ਸਾਰੀ ਬਿਮਾਰੀ ਗੁਰੂ ਜੀ ਨੇ ਦੱਸ ਦਿੱਤੀ, ਬਿਮਾਰੀ ਕਿਉਂ ਤੇਰੇ ਅੰਦਰ ਪੈਦਾ ਹੋਈ ਹੈ ਇਹ ਵੀ ਦੱਸ ਦਿੱਤਾ। ਆਪਾਂ ਪੜ੍ਹਦੇ ਹਾਂ ਨਾ ਬਾਣੀ, ਮੇਰਾ ਗੁਰੂ ਵੈਦ ਗੁਰੂ ਮੇਰਾ ਗੋਬਿੰਦਾ। ਮੇਰਾ ਗੁਰੂ ਹੈ ਜਿਹੜਾ ਵੈਦ ਹੈ, ਉਹ ਰੋਗ ਕਿਹੜੇ ਕੱਟਦਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੁਰਮਤ, ਹਉਮੈ ਦੀ ਮੈਲ, ਇਹਨਾਂ ਨੂੰ ਮੇਰੇ ਗੁਰੂ ਜੀ ਕੱਟ ਦਿੰਦੇ ਆ। ਕਾਹਦੇ ਨਾਲ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਜਦੋਂ ਇਹ ਮਨ ਮੈਲ ਨਾਲ ਭਰ ਜਾਏ, ਜਨੀ ਮੈਲਾ ਹੋ ਜਾਏ ਮਾਇਆ ਦੇ ਵਿੱਚ ਮਸਤ ਹੋ ਕੇ, ਤੇ ਫਿਰ ਇਹ ਧੋਪਿਆ ਕਿੱਥੇ ਜਾਂਦਾ, ਕਿੱਥੇ ਧੋਤਾ ਜਾਂਦਾ? ਪਰਮਾਤਮਾ ਦੇ ਗਿਆਨ ਨਾਲ। ਨਾਵੈ ਕੈ ਰੰਗ, ਨਾਵੈ ਪਰਮਾਤਮਾ ਦਾ ਗਿਆਨ, ਉਹਦੀ ਵਜੂਦਗੀ ਨੂੰ ਮੰਨ ਲੈਣਾ ਤੇ ਉਹਦਾ ਗਿਆਨ ਆ ਜਾਣਾ, ਉਹਦੇ ਨਾਲ ਇਹ ਮਨ ਧੋਤਾ ਜਾਂਦਾ ਹੈ। ਕਿਉਂਕਿ ਮਨ ਫਿਰ ਪਾਸੇ ਜਦੋਂ ਵੀ ਭਟਕਦਾ ਹੈ, ਉਹਨੇ ਹੀ ਪਰਮਾਤਮਾ ਦੀ ਯਾਦ ਆਉਂਦੀ ਹੈ, ਬੰਦਾ ਵਾਪਸ ਮੁੜ ਆਉਂਦਾ। ਮਨ ਮੁੜਿਆ ਆਉਂਦਾ ਹੈ, ਬੰਦਾ ਵਾਪਸ ਕੀ ਮੁੜਦਾ, ਮਨ ਮੁੜਿਆ ਆਉਂਦਾ, ਸੁਧਰ ਜਾਂਦਾ ਹੈ। ਇਹ ਇਹ ਇਹਦਾ ਇਲਾਜ ਹੈ, ਗੁਰੂ ਜੀ ਨੇ ਦੱਸਿਆ। ਹੁਣ ਗੁਰੂ ਜੀ ਇਸ ਨੂੰ ਫਿਰ ਆਖਰੀ ਪੰਕਤੀ ਵਿੱਚ ਇਹਦਾ ਇਲਾਜ ਦੱਸ ਦਿੰਦੇ ਹੈ ਕਿ ਇਹ ਕਿਸ ਤਰ੍ਹਾਂ ਇਹ ਸਿਸਟਮ ਬਣ ਰਿਹਾ ਸਾਰਾ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾਤੇ ਕਾਜ ਸਰੈ। ਨਾਨਕ ਜੀ ਆਖਦੇ ਐ, ਐ ਬੰਦਿਆ, ਐ ਮਨਾ, ਪਰਮਾਤਮਾ ਨੂੰ ਦਿਨ ਰਾਤ ਯਾਦ ਕਰ ਤਾਂ ਕਿ ਤੇਰਾ ਕਾਰਜ ਸੰਵਰ ਜਾਏ। ਕਿਹੜਾ ਕਾਰਜ? ਇਹ ਵਿਗੜਿਆ ਹੋਇਆ ਮਨ ਹੈ ਜਿਹੜਾ ਸਿੱਧਾ ਹੋ ਜਾਏ। ਇਹ ਵਿਗੜਿਆ ਜਿਹੜਾ ਮਨ ਹੈ ਨਾ, ਇਹ ਸਾਬਤ ਪਾਸੇ ਆ ਜੇ, ਸਹੀ ਪਾਸੇ ਲੱਗ ਜਾਵੇ। ਇਹ ਕਿਰਪਾ ਤੂੰ ਗੁਰੂ ਜੀ ਤੋਂ ਲੈਣੀ ਕਰ ਤੇ ਪਰਮਾਤਮਾ ਨਾਲ ਜੁੜ, ਪਰਮਾਤਮਾ ਹਮੇਸ਼ਾ ਯਾਦ ਰੱਖ ਉਹਨੂੰ। ਇਸ ਤਰ੍ਹਾਂ ਆਪਾਂ ਇਹ ਨੌਵੇਂ ਪਾਤਸ਼ਾਹ ਜੀ ਦੇ ਸ਼ਬਦ ਨੂੰ ਪੜ੍ਹਿਆ, ਵਿਚਾਰ ਕੀ ਬਣਿਆ ਕਿ ਸਾਡਾ ਮਨ ਹੈ ਜਿਹੜਾ ਬੜਾ ਵਿਗੜਿਆ, ਕਹੀ ਹੋਈ ਇੱਕ ਨਹੀਂ ਮੰਨਦਾ, ਇਹਨੂੰ ਬਹੁਤ ਸਿੱਖਿਆ ਦਿੱਤੀ ਹੈ ਪਰ ਇਹ ਸੁਧਰ ਨਹੀਂ ਰਿਹਾ, ਕਿਉਂਕਿ ਇਹ ਮਾਇਆ ਦੇ ਵਿੱਚ ਮਸਤ ਹੈ ਤੇ ਮਾਇਆ ਦੇ ਵਿੱਚ ਮਸਤ ਹੋਣ ਕਰਕੇ ਹੋਰ ਵਿਗੜਦਾ ਜਾਂਦਾ ਹੈ। ਕੁੱਤੇ ਦੀ ਪੂਛ ਬਣਿਆ ਹੋਇਆ ਹੈ, ਜਿਵੇਂ ਕੁੱਤੇ ਦੀ ਪੂਛ ਨਹੀਂ ਸਿੱਧੀ ਹੁੰਦੀ, ਇਹ ਮਨ ਵੀ ਸਿੱਧੇ ਰਾਹ ਤੇ ਨਹੀਂ ਆ ਰਿਹਾ। ਇਹ ਇੱਕ ਬਹੁਤ ਵੱਡਾ ਰੋਗ ਹੈ ਤੇ ਇਹਦਾ ਕਾਰਨ ਹੈ ਮਾਇਆ ਦਾ ਪਿਆਰ, ਮਾਇਆ ਦਾ ਮੋਹ। ਇਹ ਗੁਰੂ ਜੀ ਨੇ ਕਾਰਨ ਵੀ ਦੱਸ ਦਿੱਤਾ, ਰੋਗ ਵੀ ਦੱਸ ਦਿੱਤਾ ਤੇ ਫਿਰ ਇਲਾਜ ਦੱਸ ਦਿੱਤਾ ਕਿ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰੀਏ, ਸਿਮਰੀਏ, ਚੌਵੀ ਘੰਟੇ ਯਾਦ ਰੱਖੀਏ ਤਾਂ ਕਿ ਇਹ ਮਨ ਨੂੰ ਆਦਤ ਪੈ ਜਾਏ ਚੰਗਾ ਬਣਨ ਦੀ। ਬਸ ਇਹ ਸ਼ਬਦ ਦਾ ਮੇਨ ਥੀਮ ਹੈ। ਆਓ ਇਸ ਸ਼ਬਦ ਦਾ ਆਪਾਂ ਇੱਕ ਵਾਰ ਪਾਠ ਕਰ ਲੈਂਦੇ ਹਾਂ। ਏਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਦੇਵ ਗੰਧਾਰੀ ਮਹਲਾ ਨੌਵਾਂ। ਯੈ ਮਨ ਨੇਕ ਨ ਕਹਿਓ ਕਰੈ, ਸੀਖ ਸਿਖਾਏ ਰਹੋ ਆਪਣੀ ਸੀ, ਦੁਰਮਤ ਤੇ ਨ ਟਰੈ ਰਹਾਉ। ਮਦ ਮਾਇਆ ਕੇ ਭਇਓ ਬਾਵਰੋ, ਹਰ ਜਸ ਨਾਹੀ ਉਚਰੈ। ਕਰ ਪਰਪੰਚ ਜਗਤ ਕੋ ਡੈਕੋ ਡੈਕੈ, ਆਪਣੋ ਉਦਰ ਭਰੈ। ਸੁਆਨ ਪੂਛ ਜਿਉ ਹੋਏ ਨ ਸੂਦੋ, ਕਹਿਓ ਨਾ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ। ਨਿਤ ਰੋਜ਼, ਇਹ ਸਾਰਾ ਸ਼ਬਦ ਇਹਦੇ ਵਿੱਚ ਬ੍ਰਿਜ ਭਾਸ਼ਾ ਦੇ ਸ਼ਬਦ ਜ਼ਿਆਦੇ ਨੇ। ਜਿਹੜਾ ਬੰਦਾ ਹਿੰਦੀ ਚੰਗੀ ਤਰ੍ਹਾਂ ਪੜ੍ਹਿਆ ਹੈ, ਉਹ ਇਹਨੂੰ ਬੜੇ ਆਰਾਮ ਨਾਲ ਸਮਝ ਸਕਦਾ ਹੈ, ਕਿਉਂਕਿ ਬ੍ਰਿਜ ਭਾਸ਼ਾ ਦੇ ਸ਼ਬਦ ਨੇ, ਇਹਦੇ ਵਿੱਚ ਫਾਰਸੀ ਤੇ ਅਰਬੀ ਦਾ ਕੋਈ ਸ਼ਬਦ ਨਹੀਂ ਹੈ। ਗੁਰੂ ਨੌਵੇਂ ਪਾਤਸ਼ਾਹ ਦੀ ਬਾਣੀ ਵਿੱਚ ਕੋਈ ਵੀ ਸ਼ਬਦ ਤੁਹਾਨੂੰ ਫਾਰਸੀ ਤੇ ਅਰਬੀ ਦਾ ਨਹੀਂ ਮਿਲੇਗਾ।